ਸੋ ਮਾਨਯੋਗ ਐਸਐਸਪੀ ਸਾਹਿਬ ਗੌਰਵ ਤੁਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਹਦਾਇਤਾਂ ਆਈਆਂ ਨੇ ਕਿ ਸਕੂਲ ਵਾਹਨ ਸੇਫਟੀ ਅਨੁਸਾਰ ਕਿ ਜਿਹੜਾ ਬੱਚਿਆਂ ਦੀ ਹੈ ਜਿਹੜੀ ਸੇਫਟੀ ਬਹੁਤ ਜ਼ਰੂਰੀ ਹੈ। ਉਸ ਅਨੁਸਾਰ ਕੁਝ ਪੁਆਇੰਟ ਕਿ ਜਿਸ ਤਰ੍ਹਾਂ ਤੁਹਾਡੇ ਕੋਲ ਸਕੂਲ ਬੱਸ ਦਾ ਫਿਟਨੈਸ ਸਰਟੀਫਿਕੇਟ ਹੋਣਾ ਚਾਹੀਦਾ ਹੈ, ਉਹਦੇ ਵਿੱਚ ਫਾਇਰ ਦਾ ਸੇਫਟੀ ਦਾ ਜਿਹੜਾ ਫਾਇਰ ਹੈ ਜਿਹੜਾ ਉਹਦਾ ਜਿਹੜਾ ਸਿਲੰਡਰ ਜ਼ਰੂਰ ਹੋਣਾ ਚਾਹੀਦਾ ਹੈ। ਔਰ ਦੂਸਰਾ ਉਸ ਨੂੰ ਵਰਤਣਾ ਕਿਸ ਤਰ੍ਹਾਂ ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਨਾ ਕਰੇ ਇਨ ਕੇਸ ਕੋਈ ਐਮਰਜੈਂਸੀ ਆਉਂਦੀ ਹੈ ਤੇ how to use, ਕਿ ਉਸ ਨੂੰ ਵਰਤਣਾ ਕਿਸ ਤਰ੍ਹਾਂ ਹੈ। ਔਰ ਯੂਨੀਫਾਰਮ ਤੁਹਾਡੀ ਬਰਕਰਾਰ ਹੋਣੀ ਚਾਹੀਦੀ ਹੈ, ਉੱਤੇ ਨੇਮ ਪਲੇਟ ਲੱਗੀ ਹੋਣੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਲੇਡੀਜ਼ ਦਾ ਜਿਹੜਾ ਕਿ ਬੱਸ ਦੇ ਵਿੱਚ ਲੇਡੀਜ਼ ਹੈਲਪਰ ਹੋਣਾ ਬਹੁਤ ਜ਼ਰੂਰੀ ਹੈ। ਮੈਡਮ ਜੀ ਬੈਠੇ, ਮੈਂ ਇਹਨਾਂ ਨੂੰ ਕਹਾਂਗਾ ਕਿ ਤੁਸੀਂ ਟਰਾਂਸਪੋਰਟ ਇੰਚਾਰਜ ਹੋ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਕਿ ਹਰੇਕ ਬੱਸ ਦੇ ਵਿੱਚ ਜਦੋਂ ਜਾਣਾ ਬੱਚਿਆਂ ਦੇ ਨਾਲ ਜਿਸ ਤਰ੍ਹਾਂ ਵੀ ਕਿ ਲੇਡੀਜ਼ ਜਿਹੜੀ ਹੈ ਹੈਲਪਰ ਉਹਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਸਭ ਤੋਂ ਵੱਡੀ ਸਾਥੀਓ ਗੱਲ ਹੈ ਕਿ ਮੋਬਾਈਲ ਨਹੀਂ ਯੂਜ਼ ਕਰਨਾ ਆਪਾਂ ਡਰਾਈਵਿੰਗ ਵੇਲੇ। ਆਪਾਂ ਮੋਬਾਈਲ ਯੂਜ਼ ਕਰ ਲੈਂਦੇ ਹਾਂ, ਆਪਾਂ ਦੇਖਦੇ ਰਹਿੰਦੇ ਹਾਂ ਕਿ ਨਿਊਜ਼ਪੇਪਰ ਦੇ ਵਿੱਚ ਖਬਰਾਂ ਆਈਆਂ ਹੀ ਰਹਿੰਦੀਆਂ ਕਿ ਮੋਬਾਈਲ ਦੇ ਕਰਕੇ ਬੱਸਾਂ ਤੇ ਤੇਜ਼ ਸਪੀਡ ਹੋ ਗਈ, ਓਵਰ ਸਪੀਡ ਹੋ ਗਈ ਜਾਂ ਪਤਾ ਨਹੀਂ ਲੱਗਿਆ, ਸਾਈਡ ਇੱਦਾਂ ਹੋ ਗਈ, ਇੱਦਾਂ ਹੋ ਗਈ। ਸੋ ਇਹ ਮੋਬਾਈਲ ਦੀ ਜਿਹੜੀ ਯੂਜ਼ਿੰਗ ਹੈ ਨਾ।